ਰੋਟੀ ਖਾਵੇਂਗਾ?
ਖਾਊਂਗਾ, ਖਾਊਂਗਾ।
ਕਾਹਦੇ ਨਾਲ ਖਾਵੇਂਗਾ?
ਦਾਲ ਨਾਲ ਖਾਊਂਗਾ।
ਕਾਹਦੀ ਨਾਲ?
ਕਾਹਦੀ ਦਾਲ?
ਮੈਂ ਬਣਾਈ ਸੀ ਆਲੂ ਬੈਂਗਣੀ।
ਆਲੂ ਬੈਂਗਣੀ?
ਹਾਂ।
ਜਾਂ ਤਾਂ ਘਿਓ ਪਾ ਦੇ ਥੋੜਾ ਜਿਹਾ।
ਕਿਉਂ ਪਾ ਕੇ ਖਾਏਂਗਾ? ਤੇ ਹੋਰ?
ਤੇ ਇੱਕ ਚਟਨੀ ਬਣਾ ਲੈ, ਜੱਗੇ ਤੋਂ ਬਣਵਾ ਲੈ ਚਟਨੀ।
ਦੇਖੇ ਨਾ।
ਭਾਪੇ ਤੋਂ ਸਮਾਨ ਮਿਰਚਾਂ ਹੈਗੀਆਂ ਸਭ ਦੀ?
ਹੈਗੀਆਂ ਨੇ।
ਬਸ ਫਿਰ ਲਸਣ ਲੁਸਣ ਵਾਲੀ ਬਣਾ ਲਾ ਵਧੀਆ।
ਠੀਕ।
ਤੇ ਤੜਕਾ ਲਾ ਲਈ ਘਿਓ ਦਾ ਕਿ ਤੇਲ ਦਾ?
ਘਿਓ ਦਾ ਲਾਵਾਂਗੇ ਆਪਾਂ।
ਘਿਓ ਦਾ?
ਹੂੰ।
ਘਿਓ ਦਾ ਲਾਈ ਫਿਰ।
ਤੇ ਤੂੰ ਬਣਾ।
ਜੱਗੇ ਨੂੰ ਕਹਿ ਦੇ ਦਾ ਫਿਰ ਬਣਾ ਦੂਗਾ।
ਚੰਗਾ।
ਠੀਕ ਆ।
ਠੀਕ ਆ।
ਫਿਰ ਮੈਂ ਜਾਣਾ, ਇੱਕ ਤਾਂ ਵੀਜ਼ਾ ਵੀ ਨਹੀਂ ਆਇਆ, ਲੇਟ ਹੀ ਹੋ ਜਾਵੇ।
ਨਹੀਂ ਔਲੇ ਔਲੇ ਨਾਲ ਚਾਰ ਔਲੇ ਨਹੀਂ ਖਾਂਦਾ ਤੂੰ?
ਖਾਊਂਗਾ।
ਚੱਕ।
ਟਿਫਨ ਚ ਪਾ ਦੀ, ਪਾਉਂਦੀ ਤਾਂ ਹੈ ਨਹੀਂ ਟਿਫਨ ਚ। ਦੋ ਹੀ ਪਾ ਲਿਆ ਕਰ ਡੇਲੀ, ਭੁੱਲਿਆ ਨਾ ਕਰ। ਭੁੱਲ ਗਈ ਸੀ। ਚੱਲ।
ਦੇਖੋ ਵਧੀਆ ਬਣ।
ਇਹ ਠੰਡ ਕਰਕੇ ਨਹੀਂ ਖਰਾਬ ਹੁੰਦਾ, ਨਹੀਂ ਤਾਂ ਖਰਾਬ ਉੱਲੀ ਲੱਗ ਜਾਂਦੀ ਆ, ਠੰਡ 'ਚ ਨਹੀਂ ਲੱਗਦੀ ਛੇਤੀ।
ਆਹ ਦੇਖੋ, ਅਸੀਂ ਬਣਾਇਆ ਸੀ ਅਚਾਰ ਔਲਿਆਂ ਦਾ, ਸਾਡੇ ਮੋਟੇ ਨੂੰ ਬੜਾ ਪਸੰਦ ਆ।
ਅੱਜ ਕੀ ਲੈ ਕੇ ਆਈਏ?
ਅਸੀਂ
ਲਿਆਈਏ ਕੋਈ ਦਾਲ ਦੂਲ?
ਸਬਜ਼ੀ ਸੁਬਜ਼ੀ ਲੈ।
ਗਾਜਰਾਂ ਦਾ ਬਣਾਈਆਂ ਨਹੀਂ ਤੂੰ ਸੱਚ।
ਅੱਜ ਸ਼ਾਮ ਨਹੀਂ ਸੁੱਕਦੀਆਂ।
ਉਹਦਾ ਸੁੱਕ ਜਾਣੀ ਆ। ਮੈਨੂੰ ਤਾਂ ਲੱਗਦਾ ਵੀ ਐਂ ਸੁਕਾ ਦੇਂਗੀ।
ਨਹੀਂ ਸੁੱਕਦੀਆਂ।
ਗਾਜਰਾਂ ਮੈਂ ਤਾਂ ਐਂ ਕਹਿਣਾ, ਪਾਲਕ ਜੀ ਲਿਆ ਕੇ ਹੁਣ ਬਣਾਈਏ ਪਨੀਰ ਪਾ ਕੇ।
ਬਣਾ ਲਾ।
ਸਾਗ।
ਬਣਾ ਲਾਂਗੇ।
ਜਾਂ ਦੂਜਾ ਸਾਗ ਉਹਦੇ ਨੂੰ ਵਗ ਜੂਗਾ ਆਪਾਂ।